ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕੁਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕੁਪੱਤੀ। ਸਾਡੇ ਘਰ ਇੱਕ ਵਹੁਟੀ ਆਈ, ਸਭਨਾਂ ਨੂੰ ਉਹਨੇ ਭਾਜੜ ਪਾਈ। ਸਾਡੇ ਘਰ ਇੱਕ ਵਹੁਟੀ ਆਈ, ਸਭਨਾਂ ਨੂੰ ਉਹਨੇ ਭਾਜੜ ਪਾਈ। ਸਾਰਾ ਟੱਬਰ ਲੱਸੀ ਪੀਂਦਾ, ਉਹ ਪੀਵੇ ਚਾਹ ਤੱਤੀ। ਸੁਣੋ ਨੀ ਵਿਹੜੇ ਵਾਲਿਓ, ਜੇ ਮੈਂ ਬੋਲਾਂ ਤੇ ਕੁਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕੁਪੱਤੀ। ਚਾਹ ਪੀ ਕੇ ਉਹ ਚੜ੍ਹੀ ਚੁਬਾਰੇ, ਸ਼ੀਸ਼ੇ ਅੱਗੇ ਵਾਲ ਸਵਾਰੇ। ਚਾਹ ਪੀ ਕੇ ਉਹ ਚੜ੍ਹੀ ਚੁਬਾਰੇ, ਸ਼ੀਸ਼ੇ ਅੱਗੇ ਵਾਲ ਸਵਾਰੇ। ਨਾ ਉਹ ਰਿੜਕੇ ਨਾ ਉਹ ਚੋਵੇ, ਨਖਰੇ ਕਰਦੀ ਛੱਤੀ। ਸੁਣੋ ਨੀ ਵਿਹੜੇ ਵਾਲਿਓ, ਜੇ ਮੈਂ ਬੋਲਾਂ ਤੇ ਕੁਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕੁਪੱਤੀ। ਚੁੱਲ੍ਹੇ ਅੱਗੇ ਮੁੜਕਾ ਆਵੇ, ਵਿੱਚ ਗਲੀ ਦੇ ਚਰਖਾ ਡਾਵੇ। ਚੁੱਲ੍ਹੇ ਅੱਗੇ ਮੁੜਕਾ ਆਵੇ, ਵਿੱਚ ਗਲੀ ਦੇ ਚਰਖਾ ਡਾਵੇ। ਚਾਰੇ ਪਾਸੇ ਮਾਰੇ ਝਾਤੀਆਂ, ਇੱਕ ਨਾ ਪੂਣੀ ਕੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕੁਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕੁਪੱਤੀ। ਨਿਤ ਨਵੀਂ ਉਹ ਲਾਉਂਦੀ ਸਾੜੀ, ਸਭ ਤੇ ਉਹ ਪੈਂਦੀ ਭਾਰੀ। ਨਿਤ ਨਵੀਂ ਉਹ ਲਾਉਂਦੀ ਸਾੜੀ, ਸਭ ਤੇ ਉਹ ਪੈਂਦੀ ਭਾਰੀ। ਮਾਹੀਆ ਉਸਨੂੰ ਕੁਝ ਨਾ ਆਖੇ, ਕੰਮ ਨਾ ਕਰਦੀ ਰੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕੁਪੱਤੀ। ਸੁਣੋ ਨੀ ਵਿਹੜੇ ਵਾਲਿਓ, ਮੈਂ ਬੋਲਾਂ ਤੇ ਕੁਪੱਤੀ।